ਜਿਹੜੇ ਸਾਡੇ ਸਿੱਖ ਸਰਦਾਰ ਜਰਨੈਲ ਸਨ, ਉਹਨਾਂ ਨੇ ਕਿਹਾ ਕਿ ਜੇ ਇਹ ਸ਼ਾਂਤਮਈ ਢੰਗ ਦੇ ਨਾਲ ਲੰਘ ਜਾਂਦਾ ਤੇ ਇਹਨੂੰ ਲੰਘਣ ਦੇਣਾ, ਇਹਨੂੰ ਕੁਝ ਨਹੀਂ ਕਹਿਣਾ। ਜੇ ਇਹ ਹੱਥ ਪਾਏਗਾ ਤੇ ਇਹਨੂੰ ਅੱਗੇ ਹੱਥ ਦਿਖਾਵਾਂਗੇ। ਔਰ ਸਾਨੂੰ ਕੀ ਲੋੜ ਹੈ ਇੰਨੀ ਮਿਹਨਤ ਕਰਨ ਦੀ, ਢੋਆ ਢੁਆਈ ਕਰਨ ਦੀ, ਜਦੋਂ ਇਹ ਪੂਰੇ ਹਿੰਦੁਸਤਾਨ ਨੂੰ ਲੁੱਟ ਕੇ ਵਾਪਸ ਇੱਧਰੋਂ ਹੀ ਜਾਏਗਾ, ਉਦੋਂ ਕਹਾਂਗੇ ਕਿ ਭਰਾ ਸਾਡਾ ਹਿੱਸਾ ਸਾਨੂੰ ਦੇ ਜਾ ਤੇ ਹੌਲਾ ਹੋ ਕੇ ਖਾਲੀ ਆਪਣੇ ਘਰ ਨੂੰ ਮੁੜ ਜਾ। ਤੋ ਅਬਦਾਲੀ ਸਿਆਣਾ ਸੀ, ਉਹ ਪੰਜਾਬ ਦੇ ਵਿੱਚੋਂ ਆਇਆ, ਉਹਨੂੰ ਪਤਾ ਸੀ ਕਿ ਮੈਂ ਜੇ ਸਿੱਖ ਸਰਦਾਰਾਂ ਦੇ ਨਾਲ ਇੱਥੇ ਇਹਨਾਂ ਨਾਲ ਪੰਗਾ ਲੈ ਲਿਆ ਤੇ ਇਹਨਾਂ ਨੇ ਤੇ ਪਾਣੀਪਤ ਤੱਕ ਮੈਨੂੰ ਪਹੁੰਚਣ ਹੀ ਨਹੀਂ ਦੇਣਾ। ਇਹ ਆ ਗਿਆ ਇੱਥੇ ਪਾਣੀਪਤ ਦੇ ਮੈਦਾਨ ਤੱਕ ਤੇ ਰੋਕਣਾ ਪਹਿਲਾਂ ਸੀ। ਤੇ ਪੰਡਤ ਕਹਿਣ ਲੱਗਾ, ਜੀ ਅੱਜ ਤਾਂ ਦਿਨ, ਅਜੇ ਤਾਂ ਸੂਰਜ ਨਹੀਂ ਚੜ੍ਹਿਆ, ਜਿਹੜੀ ਲੜਾਈ ਸ਼ੁਰੂ ਹੋਣੀ ਹੈ ਉਹ ਇਜਾਜ਼ਤ ਪੰਡਤ ਤੋਂ ਲੈਣੀ ਹੈ। ਤੇ ਜਿਹੜੇ ਸਿੱਖ ਸਰਦਾਰ ਸਨ, ਜਰਨੈਲ ਸਨ, ਉਹ ਮਰਾਠਿਆਂ ਦੇ ਨਾਲ ਮਿਲੇ ਹੋਏ ਸਨ, ਪਰ ਵੱਖਰੇ ਇਸ ਕਰਕੇ ਹੋ ਗਏ। ਉਹਨਾਂ ਨੇ ਆਖਿਆ ਕਿ ਸਾਡੇ ਕਲਗੀਆਂ ਵਾਲਿਆਂ ਨੇ ਤੇ ਆਖਿਆ ਹੈ, ਜਬ ਇਹ ਗਹਿ ਬਿਬਰਨ ਕੀ ਰੀਤ, ਮੈਂ ਨਾ ਕਰੋ ਇਨਕੀ ਪ੍ਰਤੀਤ। ਮਰਹੱਟਿਆਂ ਨੂੰ ਕਹਿ ਦਿੱਤਾ ਕਿ ਜੇ ਤੁਸੀਂ ਪੰਡਤ ਦੇ ਆਖੇ ਲੱਗਣਾ ਨਾ, ਫਿਰ ਤੁਸੀਂ ਆਪਣਾ ਜਥਾ ਵੱਖਰਾ ਕਰ ਲਓ, ਅਸੀਂ ਵੱਖਰੇ ਲੜਾਂਗੇ। ਉਸ ਵੇਲੇ ਸਿੱਖ ਜਿਹੜੇ ਜਰਨੈਲ ਸਨ, ਸਰਦਾਰ ਸਨ, ਉਹ ਸਾਰੇ ਵੱਖਰੇ ਹੋ ਗਏ ਤੇ ਮਰਹੱਟੇ ਕਹਿੰਦੇ ਅਸੀਂ ਆਪ ਲੜ ਲਾਂਗੇ। ਤੇ ਪੰਡਤ ਨੂੰ ਪੁੱਛਿਆ, ਪੰਡਤ ਕਹਿੰਦਾ ਅਜੇ ਦਿਨ ਨਹੀਂ ਚੜ੍ਹਿਆ। ਔਰ ਜਿਸ ਦਿਨ ਲੜਾਈ ਹੋਣੀ ਹੈ ਉਸ ਦਿਨ ਪੰਡਤ ਜੀ ਕਹਿ ਰਹੇ ਨੇ ਕਿ ਜੀ ਆਹ ਤੇ ਦਿਨ ਹੀ ਠੀਕ ਨਹੀਂ ਹੈਗਾ, ਅੱਜ ਦੇ ਦਿਨ ਤੇ ਤੁਸੀਂ ਲੜਾਈ ਨਹੀਂ ਕਰ ਸਕਦੇ। ਤੇ ਜਿਹੜੇ ਮਰਹੱਟੇ ਕਹਿੰਦੇ ਸਨ ਕਿ ਅਸੀਂ ਮਰ ਕੇ ਹਟਦੇ ਹਾਂ, ਮਰਾਠਾ ਜਿਹੜੇ ਨੇ ਨਾ, ਇਹਨਾਂ ਨੂੰ ਮਰਹੱਟੇ ਆਖਿਆ, ਮਰਹੱਟੇ ਕਹਿੰਦੇ ਨੇ ਇਹਨਾਂ ਨੂੰ। ਇਹ ਉਸ ਵੇਲੇ ਜਿਹੜੇ ਸਾਡੇ ਸਿੱਖ ਜਰਨੈਲ ਸਨ ਉਹਨਾਂ ਨੂੰ ਕਹਿੰਦੇ ਸਨ, ਪਤਾ ਹੈ ਸਾਨੂੰ ਮਰਹੱਟੇ ਕਿਉਂ ਕਹਿੰਦੇ ਨੇ? ਕਹਿੰਦੇ ਨੇ ਅਸੀਂ ਮਰ ਕੇ ਹਟਦੇ ਹਾਂ। ਤੇ ਵਿੱਚੋਂ ਫਿਰ ਇੱਕ ਸਿੱਖ ਜਰਨੈਲ ਨੇ ਆਖਿਆ, ਉਹ ਸੱਜਣਾ ਗੱਲ ਸੁਣ, ਤੁਸੀਂ ਮਰ ਕੇ ਹਟਦੇ ਹੋ, ਸਾਡਾ ਬਾਪੂ ਤੇ ਮਰਨ ਤੋਂ ਬਾਅਦ ਵੀ ਨਹੀਂ ਹਟਦਾ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਕਹਿੰਦਾ ਤੁਸੀਂ ਤੇ ਮਰ ਕੇ ਹਟ ਜਾਂਦੇ ਹੋ ਨਾ, ਜਿਹੜਾ ਸਾਡਾ ਬਾਪੂ ਹੈ ਨਾ, ਉਹਨੇ ਐਸੇ ਸਿੱਖ ਸਰਦਾਰ ਜਰਨੈਲ ਪੈਦਾ ਕੀਤੇ ਨੇ, ਉਹ ਤੇ ਮਰਨ ਤੋਂ ਬਾਅਦ ਵੀ ਨਹੀਂ ਹਟਦੇ, ਸਿਰ ਤਲੀ ਤੇ ਟਿਕਾ ਲੈਂਦੇ ਨੇ, ਕਿਉਂਕਿ ਉਹਨਾਂ ਨੇ ਉਹ ਖੇਡ ਖੇਡਣੀ ਹੈ ਜੋ ਤੋਂ।